ਕਹਿੰਦਾ ਜਿਸ ਵੇਲੇ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਸੀ ਉਸ ਵੇਲੇ ਇਹਨਾਂ ਦੇ ਘਰ ਕਲੇਸ਼ ਚੱਲ ਰਿਹਾ ਹੁੰਦਾ ਸੀ ਤੇ ਇਸੇ ਹੀ ਕਲੇਸ਼ ਦੇ ਚੱਲਦਿਆਂ ਨੂਹ ਦੇ ਉੱਪਰ ਇਲਜ਼ਾਮ ਲੱਗ ਰਿਹਾ ਕਿ ਨੂਹ ਨੇ ਆਪਣੀ ਸੱਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਸੱਸ ਦੀ ਚਾਹ ਦੇ ਵਿੱਚ ਨੂਹ ਨੇ ਜ਼ਹਿਰ ਮਿਲਾ ਦਿੱਤੀ ਤੇ ਜਿਹਦੇ ਕਰਕੇ ਸੱਸ ਦੀ ਮੌਤ ਹੋ ਗਈ ਇਹ ਜਿਹੜੇ ਸਾਰੇ ਇਲਜ਼ਾਮ ਨੇ ਇਹ ਜਿਹੜੀ ਮਰਨ ਵਾਲੀ ਔਰਤ ਆ ਰਜਿੰਦਰ ਕੌਰ ਉਹਦੇ ਪੇਕਾ ਪਰਿਵਾਰ ਵੱਲੋਂ ਉਹਦੀ ਨੂੰਹ ਦੇ ਉੱਪਰ ਲਗਾਏ ਜਾ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਧੀ ਸੀ ਸਾਡੀ ਭੈਣ ਉਹਦੀ ਨੂੰਹ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਸੀ ਸਾਡੀ ਭੈਣ ਨੂੰ ਘਰੋਂ ਵੀ ਕੱਢ ਦਿੱਤਾ ਜਾਂਦਾ ਸੀ ਮੇਰੀ ਭੈਣ ਨੂੰ ਤੇ ਪਣੋਈਏ ਨੂੰ ਉਸ ਔਰਤ ਦੇ ਭਰਾ ਦਾ ਕਹਿਣਾ ਹੈ ਕਹਿੰਦੇ ਸਾਨੂੰ ਵੀ ਆਉਣ ਦੀ ਇਜਾਜ਼ਤ ਨਹੀਂ ਸੀ ਸਾਡੀ ਕੁੜੀ ਇੰਨਾ ਡਰਦੀ ਸੀ ਉਹ ਸਾਨੂੰ ਵੀ ਕਹਿ ਦਿੰਦੀ ਸੀ ਇਸ ਕਰ ਨਹੀਂ ਆਉ ਨਹੀਂ ਤਾਂ ਸਾਡੇ ਘਰ ਕਲੇਸ਼ ਹੋਊਗਾ ਤੇ ਉਹ ਸਮਰਨ ਵਾਲੀ ਔਰਤ ਦਾ ਜਿਹੜਾ ਭਤੀਜਾ ਏ ਗਵੰਡੀ ਆ ਉਹਦੇ ਪਤੀ ਦੇ ਭਰਾ ਦਾ ਬੇਟਾ ਏ ਉਹਦਾ ਵੀ ਇਹ ਇਲਜ਼ਾਮ ਆ ਕਹਿੰਦਾ ਕਿ ਜੇਸ ਵੇਲੇ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹੁੰਦੇ ਸੀ ਉਸ ਵੇਲੇ ਇਹਨਾਂ ਦੇ ਘਰ ਲੜਾਈ ਝਗੜਾ ਪਿਆ ਹੁੰਦਾ ਸੀ ਜਿਹੜੀ ਨੂੰ ਸੀਗੀ ਉਹ ਸਾਡੀ ਜਿਹੜੀ ਇੱਕ ਤਾਈ ਜਾਂ ਤਾਈ ਕੇ ਚਾਚੀ ਉਸ ਵਿਅਕਤੀ ਦੀ ਲੱਗਦੀ ਆ ਉਹਦੇ ਨਾਲ ਲੜਾਈ ਝਗੜਾ ਕਰ ਰਹੀ ਹੁੰਦੀ ਸੀ ਤੇ ਕਈ ਵਾਰ ਇਹਨਾਂ ਨੂੰ ਘਰੋਂ ਕੱਢਿਆ ਤੇ ਉਹਨੇ ਇਤੋਂ ਤੱਕ ਵੀ ਇਲਜ਼ਾਮ ਲਗਾਏ ਨੇ ਕਿ ਉਹ ਜ਼ਮੀਨ ਜਾਇਦਾਦ ਦੀ ਮੰਗ ਕਰ ਰਹੀ ਸੀ ਇਹਨਾਂ ਨੇ ਜ਼ਮੀਨ ਜਾਇਦਾਦ ਆਪਦੇ ਪੋਤੇ ਦੇ ਨਾਮ ਅਗਵਾ ਰੱਖੀ ਸੀ ਪਰ ਉਹ ਇਉਂ ਜ਼ਮੀਨ ਜਾਇਦਾਦ ਦੀ ਮੰਗ ਕਰਦੀ ਸੀ ਪਰ ਕਹਿੰਦਾ ਇਹ ਉਹਨੂੰ ਜ਼ਮੀਨ ਜਾਇਦਾਦ ਆਖਰ ਕਿਵੇਂ ਦੇ ਦਿੰਦੇ ਜਦੋਂ ਉਹ ਇਹਨਾਂ ਦੀ ਸੇਵਾ ਨਹੀਂ ਕਰਦੀ ਸੀ ਸਾਥ ਦੀ ਨਹੀਂ ਸੀ ਕੀ ਕੀ ਕਿਆ ਉੱਥੇ ਮੌਜੂਦ ਲੋਕਾਂ ਨੇ ਸਰਪੰਚ ਨੇ ਪਿੰਡ ਦਾ ਜਿਹੜਾ ਸਰਪੰਚ ਆ ਉਹਦੇ ਕੀ ਬਿਆਨ ਨੇ ਜਿਹੜੀ ਮਰਨ ਵਾਲੀ ਔਰਤ ਆ ਉਹਦੇ ਪਤੀ ਨੇ ਕੀ ਬਿਆਨ ਦਿੱਤੇ ਭਤੀਜੇ ਨੇ ਕੀ ਬਿਆਨ ਦਿੱਤੇ ਤੇ ਮਰਨ ਵਾਲੀ ਔਰਤ ਦੇ ਭਰਾ ਨੇ ਕੀ ਬਿਆਨ ਦਿੱਤੇ ਆ ਸੁਣੋ ਅਵਤਾਰ ਚੰਦ ਦੀ ਜਿਹੜੀ ਗਰਾਊਂਡ ਰਿਪੋਰਟ ਆ ਉਹਨੂੰ ਸੁਣੋ ਤੇ ਤੁਹਾਨੂੰ ਆਪੇ ਪਤਾ ਲੱਗੂਗਾ ਕੀ ਕੀ ਕਹਿਣਾ ਬਹੁਤ ਦੁੱਖ ਹੋਇਆ ਏ ਖਬਰ ਸੁਣ ਕੇ ਕਿ ਇੱਕ ਨੂੰ ਨੇ ਆਪਣੇ ਸੱਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਕੁਝ ਘਰੇਲੂ ਕਲੇਸ਼ ਦੇ ਕਰਕੇ ਜਾਂ ਕੁਝ ਚੀਜ਼ਾਂ ਦੇ ਲਾਲਚ ਕਰਕੇ ਜੋ ਵੀ ਮਾਮਲਾ ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਸਾਹਮਣੇ ਆਊਗਾ ਪਰ ਅਜਿਹੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚੋਂ ਅਕਸਰ ਹੀ ਸਾਹਮਣੇ ਆਉਂਦੀਆਂ ਨੇ ਪਿਛਲੇ ਦਿਨੀ ਮੁਕਤਸਰ ਦੇ ਵੀ ਇੱਕ ਪਿੰਡ ਤੋਂ ਅਜਿਹੀ ਹੀ ਘਟਨਾ ਸਾਹਮਣੇ ਆਈ ਸੀ ਤੇ ਹੁਣ ਇਹ ਨਾਬਾ ਦਾ ਪਿੰਡ ਦੰਦਰਾਲਾ ਢੀਂਸਾ ਦੱਸਿਆ ਜਾ ਰਿਹਾ ਜਿੱਥੋਂ ਇਹ ਘਟਨਾ ਸਾਹਮਣੇ ਆਈ ਆ ਜਿੱਥੇ 65 ਸਾਲਾ ਬਜ਼ੁਰਗ ਦੇ ਕਤਲ ਦਾ ਇਲਜ਼ਾਮ ਜ਼ਹਿਰ ਦੇ ਕੇ ਕਤਲ ਕਰਨ ਦਾ ਇਲਜ਼ਾਮ ਉਹਦੀ ਨੂੰਹ ਦੇ ਉੱਪਰ ਲੱਗ ਰਿਹਾ ਭੈਣ ਦੇ ਘਰ ਨੇ ਤੇ ਬਲਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਤੇ ਆਪ ਘਰੋਂ ਚੱਲ ਪਿਆ ਉਹ ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ ਤੇ ਜਦ ਫੇਰ ਮੈਂ ਰਸਤੇ 'ਚ ਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ ਮੈਂ ਆਹ ਘਾਰਾਂ ਕਹਿੰਦਾ ਮੈਂ ਕਿ ਮੈਨੂੰ ਦੱਸ ਕੇ ਨਾ ਗਿਆ ਤੂੰ ਮੈਂ ਤੇਰੇ ਨਾਲ ਹੀ ਚੱਲਾਂ ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆ ਸੀ ਵੀ ਰੋਕੇ ਮੈਨੂੰ ਦੱਸਿਆ ਨਹੀਂ ਹੂੰ ਤੇ ਫੇਰ ਮੈਂ ਆਖਿਆ ਮੈਂ ਕਿਹਾ ਵੀ ਤੂੰ ਕੋਈ ਨਾ ਵੀ ਮੈਂ ਆਵਾਂ ਕਿੱਥੇ ਨੂੰ ਇਹ ਕਹਿੰਦਾ ਵੀ ਜਿੱਥੇ ਮੇਰਾ ਜੀ ਕਰਦਾ ਉੱਥੇ ਨੂੰ ਆ ਜਾ ਚੱਲ ਫੇਰ ਮੈਂ ਆਖਿਆ ਮੈਂ ਕਿ ਮੈਂ ਚੱਲਣਾ ਚੱਲ ਫੇਰ 10 ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ ਇਹ ਕਣੀ ਵਾਲਿਆਂ ਨੇ ਮੈਨੂੰ ਮੋੜ ਲਿਆ ਹੂੰ ਮੋੜ ਕੇ ਤੇ ਮੈਨੂੰ ਫੇਰ ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਆ ਜਾਓ ਫੇਰ ਨੰਦਰਾਲੇ ਆ ਕੇ ਜਾਂ ਦੇਖਿਆ ਫਿਰ ਉਹ ਭੈਣ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ ਚਲ ਫਿਰ ਕਹਿੰਦੇ ਨੇ ਨਰਪਾਲ ਸਿੰਘ ਵੀ ਮਿਲਿਆ ਸਾਨੂੰ ਜੱਫੀ ਪਾ ਕੇ ਸਾਡਾ ਪ੍ਰਾਣਾ ਮਤਲਬ ਜੀ ਨੂੰ ਬਹੀ ਹੋਈ ਸੀਗੀ ਸਾਡੀ ਭੈਣ ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਵੇ ਕਹਿੰਦਾ ਕਹਿੰਦਾ ਅਸੀਂ ਤਾਂ ਗਾਲ ਤੇ ਜਮੇ ਵੀ ਆ ਪਿਆਤੀ ਇਹ ਗੱਲ ਤੋਂ ਡਰਦੇ ਤੇ ਸੰਤਾ ਤੱਕੇ ਨਾਲ ਪਈ ਹੈ ਨਰਪਾਲ ਕਿ ਮਹਿੰਦਰਪਾਲ ਸਿੰਘ ਨੇ ਕਿ ਹਾਂ ਮੈਨੂੰ ਦੱਸਿਆ ਹਾਂਜੀ ਜੀ ਦੱਸਿਆ ਜੀ ਵੀ ਮੈਨੂੰ ਆ ਵੀ ਆ ਦਵਾਈ ਪਈ ਗਈ ਮੈਂ ਖੋਹੀ ਹੈ ਦਵਾਈਏ ਦੇ ਕੋਲੇ ਸੀਗੀ ਨਰਪਾਲ ਸਿੰਘ ਦੇ ਪੁੜੀ ਜਿਹੜੀ ਉਹ ਆਪਾਂ ਕਣਕਿਛ ਧਰਦੇ ਆ ਜਿਹਦੇ ਵੱਲੋਂ ਪਈ ਗਈ ਹੈ ਜੀ ਇਹ ਆਪਣੀ ਨੂਨ ਦਾ ਨੌਕਾ ਹੈ ਅੱਛਾ ਸਰਜੀਤ ਕੌਰ ਹੈ ਹਣੀ ਇਹ ਕਹਿ ਸਕਦਾ ਕਿ ਨੂਨ ਹੈ ਆਪਣੀ ਸਸ ਤੋਂ ਦਵਾਈ ਪਈ ਹੈ ਹਾਂ ਹਾਂ ਬਾਕੀ ਉਹਦੇ ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਹੈ ਜੀ ਵੀ ਚਿਫਦੀ ਨਹੀਂ ਉਹ ਗੱਲਾਂ ਉਹ ਜਿਵੇਂ ਕਰਦੀ ਹੈ ਕੋਈ ਉਹਦੇ ਜਾਦਵ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ ਹੈ ਨਗਰ ਸਾਡੇ ਜਾਂ ਬੰਦਿਆਂ ਨੂੰ ਸਾਡੇ ਆਉਂਦਿਆਂ ਨੂੰ ਕਿ ਅਸੀਂ ਦੋ ਭਰਾ ਜਦੀ ਭੱਜ ਕੇ ਆਏ ਦੋ ਕ ਸਾਡੇ ਘਰ ਵਾਲੀਆਂ ਨਾਲੀਆਂ ਨਾਲ ਜਦੋਂ ਸਾਨੂੰ ਇੱਥੇ ਬੰਦੇ ਮਿਲੇ 10-20 ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਵੱਡਾ ਗਲਤ ਹੋਇਆ ਕੰਮ ਮੀ ਇਹ ਤਾਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢਦੇ ਤੇ ਸਾਨੂੰ ਇਹ ਲੋਕਾਂ ਨੇ ਦੱਸਿਆ ਮੈਂ ਬੜਾ ਉਹ ਆ ਅਸੀਂ ਮੰਗ ਇਹੀ ਕਰਦੇ ਆ ਜੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹ ਜੇ ਮਤਲਬ ਇਹੋ ਜਿਹੇ ਜਨਾਨੀਆਂ ਨਾ ਹੋਣ ਕਿਉਂਕਿ ਨਹੀਂ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ ਹੁਣ ਦੇਦੀ ਜੀ ਤੋਂ ਜ਼ਾਹਿਰ ਆ ਅੱਜ ਕਿਨਾਰਾ ਮਾਇਓ ਉੱਥੇ ਦੀ ਸੀਵੇਰੇ 8:30 ਦਾ ਟਾਈਮ ਸੀਗਾ ਜੀ ਹੂੰ ਬਸ ਉਹ ਪਰਾਂ ਦੁੱਧ ਧਾਰਨ ਤੋਂ ਕੰਮ ਕਰਕੇ ਜੀ ਆਏ ਉਹ ਉਹਦੇ ਬੈਠੀ ਦੀ ਲੋਬੀ ਚ ਹੂੰ ਬਸ ਉਹਨੂੰ ਜਹਿਰ ਦੇ ਦਿੱਤੀ ਕਾਰਨ ਕੀ ਸੀਗਾ ਲੜਾਈ ਪੈ ਗਈ ਜੀ ਬਸ ਲੜ ਲੜਦੀ ਵੱਧ ਸੀ ਹਰ ਟਾਈਮ ਰੋਜ਼ ਲੜਾਈ ਪੈਂਦੀ ਸੀ ਹੂੰ ਹੂੰ ਸਾਨੂੰ ਪਹਿਲਾਂ ਦਾ ਧੱਕੇ ਮਾਰੇ ਨੇ ਜੀ ਅੱਛਾ ਜੀ ਮੈਨੂੰ ਵੀ ਮੇਰੇ ਘਰ ਆਈ ਨੂੰ ਵੀ ਉਹ ਗਾਲਾਂ ਮਾਂਵਾ ਭੈਣਾਂਆਂ ਕਰਦੀ ਸੀ ਹਾਂ ਇਨਸਾਫ਼ ਮਿਲਣਾ ਨਹੀਂ ਦਿੰਦੇ ਜੀ ਹੋਰ ਕੁਝ ਨਹੀਂ ਉਹ ਨੂੰ ਹਰ ਵੇਲੇ ਕਹੇ ਕਰਦੀ ਸੀ ਕਿ ਇੱਕ ਦੋ ਵਾਰ ਸਮਝਾ ਕੇ ਵੀ ਗਏ ਆ ਫਿਰ ੱੱਕੇ ਨਾਲ ਜਾ ਫੋਨ ਗਿਆ ਵੀ ਨਹੀਂ ਦਵਾਈ ਪੀਤੀ ਫਿਰ ਰੋਕਣੇ ਘਰੋਂ ਆਪਣੇ ਭੱਜ ਲਿਆ ਮੈਂ ਉਹ ਕੁੜੀ ਇੰਨੀ ਡਰਦੀ ਸੀ ਸੰਤ ਅੰਦਰ ਨਹੀਂ ਬਣਨਦੀ ਕਹਿੰਦੀ ਮੈਨੂੰ ਨਾਲ ਲੜੂ ਕੀ ਲੜਾਈ ਕਰੂ ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਉਹ ਫੜੇ ਉਹ ਕਹਿੰਦੀ ਬਾਹਰ ਏ ਮੁਰਜੂ ਅੰਦਰ ਨਹੀਂ ਬਣਨਾ ਤਾਂ ਫਿਰ 15 ਦਿਨ ਪਹਿਲਾਂ ਗੱਲ ਹੋਈ ਪੰਮੇ ਨੇ ਫੋਨ ਕਰਿਆ ਮੈਨੂੰ ਮਾ ਮੈਂ ਲੈ ਇਹ ਨਾ ਵੀ ਤੂੰ ਆ ਜਾ ਉਹਨੇ ਕਹਿੰਦੀ ਮੈਂ ਨਹੀਂ ਆਉਂਦੀ ਫਿਰ ਇੱਥੇ ਬੰਦ ਹੁੰਦੇ ਸੀ ਕੁੜੀ ਇਹ ਸਾਡੀ ਡਰਦੀ ਨਹੀਂ ਸੀ ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ ਤੁਸੀਂ ਆਓ ਇਹਨਾਂ ਅਸੀਂ ਤਾਂ ਕਹਿੰਦੇ ਪਿੰਡ ਆ ਜਾ ਸਾਰਾ ਕੁਝ ਹੋਏਗਾ ਤੂੰ ਤੂੰ ਇੱਥੇ ਰਹਿਣੀ ਹੈ ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨਹੀਂ ਸਜ਼ਾ ਮਿਲਦੀ ਹੈ ਉਹ ਮਿਲਣੀ ਚਾਹੀਦੀ ਹੈ ਇਹਨਾਂ ਦਾ ਜਿੱਕਰੇ ਲੂ ਦਿੱਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰਹ ਹੈ ਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਹੈ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਵਗ ਵੀ ਗਏ ਸੀਗੇ ਫੇਰ ਉੱਤੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈਆ ਪਰਸੋਂ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਆ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਘਰ ਵਾਲਾ ਤਾਂ ਪਾਗਲ ਕਰਿਆ ਪਿਆ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਆ ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ ਪੰਜ ਉਦੋਂ ਬਾਅਦ ਚ ਸੁਣ ਚਾਈਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਐ ਆਪਣੇ ਸੱਸ ਨੂੰ ਆਪਣੇ ਸੱਸ ਨੂੰ ਹਾਂਜੀ ਅੱਛਾ ਜੀ ਸਾਰੀ ਧੜੀ ਪੈਸੇ ਪੈ ਕਰੀ ਜਾਂਦੀ ਆ ਬਸ ਜਿਵੇਂ ਜੀ ਮੀਨ ਕਪੂ ਵੀ ਹਜੇ ਕੰਮ ਨਹੀਂ ਕਰਦੇ ਐ ਕਿ ਜਿਹੜੇ ਕੰਮ ਉਹ ਕਰਦੀ ਆ ਜਿਵੇਂ ਤੇਰੇ ਨੌਕਰਾਂ ਉਹ ਜੀ ਕੁਝ ਪੋਤੇ ਦੇ ਨੌਕਰਾਈ ਵੀ ਆ ਜਾਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਆਂ ਕਹਿੰਦੇ ਉਹ ਵੀ ਸਾਨੂੰ ਦੋਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾਂ ਤੇ ਵੀ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢ ਦਈਏ ਤੁਸੀਂ ਬੰਦਿਓ ਪੈਸੇ ਕਲੇਸ਼ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਹਰ ਕਿਸੇ ਵੰਦ ਰਿਸ਼ਤੇਦਾਰ ਨਾਲ ਨਹੀਂ ਬੰਦੀ ਜਿਹੋ ਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਕੇ ਚਾਚੇ ਤਾਂ ਇਹ ਕਿਸੇ ਨਾਲ ਨਹੀਂ ਬੰਦੀ ਜੋ ਨਾ ਹੋ ਇਹਨਾਂ ਨੂੰ ਕਿਸੇ ਨੂੰ ਬਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਸਰਦੀ ਵਾਲੀ ਵਸ ਇਹਨਾਂ ਨੂੰ ਤੇ ਇਹ ਰਜਿੰਦਰ ਕੌਰ ਸੀ ਜਿਹਨਾਂ ਨਾਲ ਹਿੰਸਾ ਦੀ ਕਰਨ ਵਾਲੀ 61 ਸਾਲ ਕੁੰਮੜਕਰੀ 65 ਸਾਲ ਸੀ ਇਹਦੀ ਤੇ ਇਸਦੀ ਨੂੰ ਸੀ ਸਰਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦਿੱਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕਦਮੇ 'ਚ ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਸ ਦੇ ਵਿੱਚ ਸੱਸ ਨੂੰ ਦਾ ਸੋ ਇਸ ਵਾਰੀ ਅੱਗੇ ਤਪਤੀਸ ਚੱਲ ਰਹੀ ਹੈ ਹਾਂਜੀ ਨੋ ਸਭਜੀਤ ਨੂੰ ਗ੍ਰਿਫਤਾਰ ਕਰ ਲਏ ਉਹਨੂੰ 23 ਦਿਨ ਹਿਲਾਤ ਕਰਨਾ ਹੈ ਅਗਲੀ ਕਾਰਵਾਈ ਅਗਲੀ ਕਾਰਵਾਈ ਸੱਜੇ ਸਾਹਵਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ